ਔਰ ਇਸ ਫਿਲਮ ਤੇ ਪੂਰੀ ਤਰ੍ਹਾਂ ਰੋਖ ਲਗਾਤੇ ਹਾਂ ਜਦ ਤੱਕ ਇਹ ਫਿਲਮ ਅਕਾਲੀ ਦਲ ਵੱਲੋਂ ਸੋਨੀਕ ਮੀਟੇ ਲੋ ਪਾਸ ਨਹੀਂ ਕੀਤੀ ਜਾਂਦੀ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ ਔਰ ਮੈਂ ਇਹ ਵੀ ਗੱਲ ਕਹਿ ਦੇਣੀ ਚਾਹੁੰਦਾ ਹਾਂ ਭਾਰਤ ਦੀ ਸਰਕਾਰ ਨੂੰ ਜਿਨ੍ਹਾਂ ਨੇ ਇਹ ਫਿਲਮ ਬਣਾਈ ਹੈ ਬਗੈਰ ਇਤਿਹਾਸ ਨੂੰ ਕੋਖੇ ਬਣਾਈ ਹੈ ਉਹਨਾਂ ਉੱਤੇ ਸਖਤ ਕਾਰਸ਼ਨ ਲੈਣਾ ਚਾਹੀਦਾ ਹੈ ਇਤਿਹਾਸ ਨੂੰ ਵਿਗਾੜਨ ਦਾ ਸਿੱਖਾਂ ਦੇ ਇਤਿਹਾਸ ਨੂੰ ਵਿਗਾੜਨ ਦੀ ਕਦੇ ਬੁੱਲਕ ਵੀ ਗਲਤੀ ਨਾ ਕਰਨੀ ਵਾਇਰਲ ਵੀਕਾਪਾਲ ਸਾਇਮਨ ਨੂੰ ਪਤਾ ਹੈ ਮੈਂ ਆਫ ਕਾਫੀ ਤਕਰੀਬਨ ਦੋ ਸੇ ਹੋ ਗਏ ਹਨ ਮੈਂ ਉਹਨਾਂ ਤੋਂ ਦੁਬਾਰਾ ਰਹਾ ਹਾਂ ਕਿਤਲੇ ਮੈਂ ਪਤਾ ਨਹੀਂ ਚੱਲਿਆ ਸੀ ਕਿ ਐਮਰਜੈਂਸੀ ਨਾਜ਼ੀ ਫਿਲਮ ਡਿਜ਼ੋਰੀਏ ਹਾਂ WhatsApp ਦੇ ਉੱਤੇ ਮੈਨੂੰ ਕਈਆਂ ਨੇ ਮੈਸੇਜ ਭੇਜੇ ਤੇ ਮੈਂ ਗਲਤ ਬੋਰੀ ਚੀਤੀ ਸਮਝ ਲਿਆ ਮੈਂ ਐਮਰਜੈਂਸੀ ਫਿਲਮ ਬਣਾ ਹੁੰਦੇ ਚਾਹੀ ਕਿਸੇ ਵੀ ਉਸੋ ਕੱਬੀ ਕਾਂਗਰਸ ਹਕੂਮਤ ਨੇ ਕਿੰਨੀਆਂ ਜਾਂਸਤੀਆਂ ਕੀਤੀਆਂ ਲੋਕਾਂ ਨਾਲ ਤੇ ਮੈਂ ਦਬਾਇਆ ਗਿਆ ਜਮਹੋਕ੍ਰੇਸ਼ ਨੂੰ ਖਤਮ ਕੀਤਾ ਦਵੇ ਪਰ ਇਸ ਫਿਲਮ ਦੇ ਜੋ ਟ੍ਰੇਲਰ ਆਇਆ ਹੈ ਜੋ ਕੋਈ ਦੇਖਿਆ ਹੈ ਜੋ ਕੋਈ ਦੱਸਿਆ ਗਿਆ ਉਹ ਬੜੇ ਖਤਰਨਾਕ ਸਿੱਖਾਂ ਨੂੰ ਅਤਵਾਦੀ ਦੱਸਿਆ ਗਿਆ ਉਹਨਾਂ ਨੇ ਕਿਹਾ ਜੀ ਐਂਟਰੀ ਨੈਸ਼ਨਲ ਲੈ ਗਏ ਇਹ ਜੀਆਂ ਗੱਲਾਂ ਕੀਤੀਆਂ ਗਿਆ ਜਿਹੜਾ ਸਿੱਖ ਨਹੀਂ ਸੋਚਦੇ ਹਰ ਗੱਜਬ ਵੀ ਗੱਲ ਹੈ ਜੀ ਕਿ ਅਮਰਜੈਂਸੀ ਦੇ ਖਿਲਾਫ ਅਗਰ ਕਿਸੇ ਨੇ ਲੜਾਈ ਲੜੀ ਹੈ ਉਹ ਲੜਾਈ ਸਿਰਫ ਫਰੋਂ ਹੀ ਕਰੀਦਾ ਨਹੀਂ ਰਹੀ ਜਿਹਦੇ ਉਸ ਹੁਕਮ ਦੇ ਪ੍ਰਧਾਨ ਜੱਤੇਦਾਰ ਮੋਹਨ ਸਿੰਘ ਕੋ ਉਹਨਾਂ ਨੇ ਮੋਰਚਾ ਸ਼ੁਰੂ ਕੀਤਾ ਸੀ ਔਰ ਬਾਅਦ ਵਿੱਚ ਸੰਤਾ ਚੰਦ ਸਿੰਘ ਲੰਗੋਵਾ ਮੈਂ ਮੋਰਚਾ ਕੇਗੋਰ ਕਰਾਇਆ ਸੀ ਜਿਸ ਵਕੂਨ ਉਹਨਾਂ ਨੇ ਮੋਰਚਾ ਚਲਾਇਆ ਸੀ ਉਹ ਦੇਖਣ ਨੂੰ ਮਿਲਦਾ ਹੈ ਬਹੁਤ ਸਾਰੇ ਬੀਜੇਪੀ ਦੇ ਲੀਡਰਸ ਨੇ ਮੈਨੂੰ ਆਕੇ ਅਪਰੋਚ ਵੀ ਕੀਤਾ ਸੀ ਕਿ ਮੋਰਚਾ ਬੰਦ ਕਰਾ ਦਿਓ ਤਾਂ ਕਿ ਅਸੀਂ ਜੇਨਾ ਤੋਂ ਬਾਹਰ ਆ ਸਕੀ ਵਸੰਤ ਚੰਚੰਗ ਨੰਗਵਾਲ ਨੇ ਕਿਹਾ ਸੀ ਕਿ ਮੋਚਾ ਇਹ ਕਤੇ ਹੋਂ ਤੋਂ ਪਹਿਲਾਂ ਨਹੀਂ ਵਾਪਸ। ਅੱਜ ਜਿਸ ਨੇ ਅਮਰਜੈਂਸੀ ਦੇ ਵੇਲੇ ਸਾਰੇ ਹਿੰਦੁਸਤਾਨ ਦੇ ਇੱਕ ਵਾਇਸ ਚੌਂਕੀ ਕਾਲੇ ਦਾ ਜਿਹਨੇ ਅਮਰਜੈਂਸੀ ਦਾ ਰੋਦ ਬੁਟਾਇਆ। ਔਰ ਜੋ ਸਿੱਖ ਅੱਜ 50 ਸਾਲਾਂ ਤੱਕ ਮੰਗ ਰਹੇ ਨੇ। ਤੱਕ ਤੱਕ ਇਹਨਾਂ ਨੇ ਉਹ ਉਸਮਤ ਇੰਦਰਾ ਗਾਂਧੀ ਦੇਣ ਵਾਸਤੇ ਇਤਿਆਹ ਸੀ। ਪਰ ਸਿੱਖਾਂ ਨੇ ਦੇਸ਼ ਵਾਸੀਆਂ ਦੇ ਨਾਲ ਰਹਿਣਾ ਠੀਕ ਸਮਝਿਆ। ਉਹਨਾਂ ਨੇ ਵਿਚਾਰਾਂ ਨਾਲ ਰਹਿਣਾ ਠੀਕ ਸਮਝਿਆ ਆਪਣੀ ਕੋਈ ਖਰਚ ਕੋਈ ਮੰਗ ਪੂਰੀ ਨਹੀਂ ਕੀਤੀ ਤੇ ਅੱਗੇ ਫਿਲਮ ਰਾਈਸ ਸਖਾ ਨੂੰ ਬਦਲਾਮ ਕਰਨ ਦੀ ਗੱਲ ਕਰ ਰਹੇ ਮੈਂ ਮੈਨੂੰ ਪਤਾ ਹੈ ਸਭ ਭਰਦਾ ਹੋ ਮਨਿਸਟਰ ਖੜਾਗਾ ਬ੍ਰਾਡਕਾਸਟਿੰਗ ਦਾ ਮੈਂ ਉਸ ਨੂੰ ਔਰ ਜਿਹੜੇ ਸਿਨੇਮਾ ਦੇ ਸੈਂਸਰ ਬੋਰਡ ਦੇ ਚੇਅਰਮੈਨ ਉਹਨਾਂ ਨੂੰ ਮੈਂ ਚਿੱਠੀ ਵੀ ਲਿਖੀ ਹੈ ਮੈਂ ਕਹਿ ਦੇਣਾ ਚਾਹੁੰਦਾ ਹਾਂ ਉਹ ਛੇਤੀ ਛੇਤੀ ਐਕਸ਼ਨ ਲਵਣ ਔਰ ਇਸ ਫਿਲਮ ਤੇ ਪੂਰੀ ਤਰ੍ਹਾਂ ਰੋਕ ਲਾ ਦੇਣ ਜੱਤਾ ਕੇ ਫਿਲਮ ਅਕਾਲੀ ਦਲ ਨੂੰ ਸੋਣੀ ਕਵੀਤੇ ਲੋ ਪਾਸ ਨਹੀਂ ਕੀਤੀ ਜਾਂਦੀ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ ਔਰ ਮੈਂ ਇਹ ਵੀ ਗੱਲ ਕਹਿ ਦੇਣੀ ਚਾਹੁੰਦਾ ਹਾਂ ਭਾਰਤ ਦੀ ਸਰਕਾਰ ਨੂੰ ਜਿਨ੍ਹਾਂ ਨੇ ਫਿਲਮ ਬਣਾਈ ਹੈ ਬਗੈਰ ਇਤਿਹਾਸ ਨੂੰ ਕੋਖੇ ਬਣਾਈ ਹੈ ਉਹਨਾਂ ਉੱਤੇ ਸਖਤ ਐਕਸ਼ਨ ਲੈਣਾ ਚਾਹੀਦਾ ਇਤਿਹਾਸ ਨੂੰ ਵਿਗਾੜਨ ਦਾ ਸਿੱਖਾਂ ਦੇ ਇਤਿਹਾਸ ਨੂੰ ਵਿਗਾੜਨ ਦੀ ਕਦੇ ਭੁਲਕਭੀ ਗਲਤੀ ਨਾ ਕਰਨੀ ਸਿੱਖ ਕੌਮ ਹਮੇਸ਼ਾ ਇਹਦਾ ਐਕਸ਼ਨ ਲਏਗੀ ਇਹਦਾ ਵਿਰੋਧ ਕਰੇਗੀ ਉਮੀਦ ਹੈ ਸਾਡੀ ਗੱਲ ਨੂੰ ਸਮਝਿਆ ਹੈ ਉਹ ਇਸ ਫਿਲਮ ਨੂੰ ਫੌਰਨ ਬੰਦ ਕਰਨਗੇ ਔਰ ਬਗੈਰ ਸਿਕਾਣੇ ਮਰਜ਼ੀ ਦੀ ਇਹ ਫਿਲਮ ਬਿਲਕੁਲ ਨਹੀਂ ਚਲੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ